ਅਸੀਂ ਲਾਈਦਾ ਜਨਵਰੀ ਦੇ ਪ- ਪਹਿਲੇ ਹਫ਼ਤਾ, ਅਸੀਂ ਦਸੰਬਰ 'ਚ ਪਟਾਈ ਕਰ ਲਈ ਦੀ।
ਠੀਕ ਹੈ ਜੀ।
ਕਿਉਂਕਿ ਉਹਦੇ ਨਾਲ ਇਦਾਂ ਹੋ ਜਾਂਦਾ, ਕਹਿੰਦੇ ਨਾ ਬੂਟੇ ਦੀ ਜੜ ਤੋਰੀ ਹੋਣੀ ਚਾਹੀਦੀ ਹੈ। ਜਿੱਦਾਂ ਹੁਣ ਜਨਵਰੀ 'ਚ ਤੁਸੀਂ ਲਾਤਾ ਨਾ ਜੀ, ਇਹਦੀ ਮੌਲ ਆਣੇ ਜੀ ਮਾਰਚ ਦੇ ਪਹਿਲੇ ਹਫ਼ਤੇ 'ਚ ਸਟਾਰਟ ਹੋਣੇ ਆਣੇ।
ਠੀਕ ਹੈ ਜੀ।
ਅਗਰ ਤਾਂ ਉਹਨੂੰ ਪਾਣੀ ਦੇ ਵਿੱਚ ਛੇਟੀ ਭੇ ਕੇ ਲਾਓਗੇ ਤੁਸੀਂ ਪੂਰੀ ਦੀ ਪੂਰੀ ਜੀ।
ਠੀਕ ਹੈ ਜੀ।
ਪੂਰੀ ਛੇਟੀ ਭੇ ਕੇ ਲਾਣੀ ਜੀ। ਅਸੀਂ ਲਾਉਂਦੇ ਤੇ ਪਹਿਲਾਂ ਅੱਧੀ ਅੱਧੀ ਛੇਟੀ ਅਸੀਂ ਪੈ- ਉਹ ਜਿਹੜੀ ਇੱਕ ਸੌ ਤੇਰਾਂ ਨੰਬਰ ਆ ਪੂਰੀ ਭੇਤੀ ਵੀ, ਜੋ ਤੁਸੀਂ ਕਹਿੰਦੇ ਸਿਲਟ ਜੰਮੀ ਵੀ, ਉਹ ਪੂਰਾ ਜੰਮਿਆ ਵਾ ਜੀ, ਉੱਪਰ ਤੱਕ ਭੇਤੀ ਵੀ।
ਹਾਂ, ਪਾਣੀ ਜੰਮਿਆ ਹੋਇਆ ਉੱਤੇ, ਹਾਂ।
ਜਿਹੜੀ ਆ ਛੇਟੀ ਇਹ ਝੜਾਂ ਭੇਤੀਆਂ ਤੇ ਕੱਲੀਆਂ, ਉਹ ਜੇ ਪੂਰੀ ਭੇ ਕੇ ਲਾਉਂਗੇ ਨਾ ਜੀ, ਤਾਂ ਉਹ ਤੁਹਾਡੇ ਪੰਦਰਾਂ ਵੀਹ ਦਿਨ ਦੇ ਵਿੱਚ ਵਿੱਚ ਨਾ ਜੜ ਤੁਰ ਕੇ ਨਾ ਜਿਹੜੇ ਮੋੜ ਆਉਣ ਆਪਣੇ, ਤੁਸੀਂ ਕਹਿਣਾ ਇੰਨੇ ਫਾਸਟ ਨਾਲੇ ਚੱਲ ਪੈਣੇ।
ਇਹਨਾਂ ਨਾਲ ਚੱਲ ਪੈਣਾ ਨੇ,
ਫਿਰ ਇੱਕ ਬੂਟਾ ਨਹੀਂ ਤੁਹਾਡਾ ਸੁੱਕਣਾ ਜੀ ਕੋਈ ਵੀ, ਉਹਨੂੰ ਕੀੜਾ ਨਹੀਂ ਲੱਗਣਾ ਜ਼ਿਆਦਾ ਜੀ।
ਬੂਟਾ ਨਹੀਂ ਸੁੱਕਣਾ। ਤੇ ਮੰਨ ਲਓ ਭਾਈ, ਜਿਵੇਂ ਤੁਸੀਂ ਹੁਣ ਕਿਹਾ ਵੀ ਦਸੰਬਰ ਮਹੀਨੇ ਪਟਾਉਣੇ ਆ, ਤੇ ਆਹ ਹੁਣ ਅੱਜ ਆਪਾਂ,
ਪਟੋਗੇ ਲਾਸਟ ਦਸੰਬਰ ਦੇ ਜਾਂ ਜਨਵਰੀ ਮਹੀਨੇ ਹਫ਼ਤੇ ਜਦੇ ਪਟਾ ਕੇ ਜੀ, ਹਫ਼ਤਾ ਕੁ ਪਾਣੀ 'ਚ ਰੱਖੋ ਜੀ, ਜਨਵਰੀ ਦੇ ਪਹਿਲੇ ਵੀਕ 'ਚ ਦੂਜੇ ਵੀਕ 'ਚ ਲਾ ਦਿਓ।
ਤੇ ਜਿਵੇਂ ਹੁਣ ਆਹ ਖੇਤ ਆ ਭਾਈ, ਹੁਣ ਅੱਜ ਆਪਾਂ ਮਈ ਦੇ ਮਹੀਨੇ ਖੜੇ ਆ, ਇਹ ਤੁਸੀਂ ਹੁਣ ਮੰਨ ਲਓ ਕਹਿੰਦੇ ਵੀ ਤਿਆਰ ਆ ਇਹ, ਇਹ ਫਿਰ ਕਟਾਈ ਦਸੰਬਰ 'ਚ ਹੀ ਹੋਵੇ ਜਾਂ ਹੁਣ ਵੀ ਹੋ ਸਕਦੀ ਹੈ?
ਹਾਂਜੀ, ਇਹ ਤਿਆਰ ਹੈ ਜੀ। ਇਹ ਹੁਣ ਵੀ ਹੋ ਸਕਦੀ ਜਾਂ ਮਰਜ਼ੀ ਕਟਾ ਸਕਦੇ ਜੀ ਅਗਲੇ, ਇਹ ਨਹੀਂ ਦੇਖਣਾ ਜੀ, ਇਹ ਸੰਤੁਸ਼ਟੀ ਹੈਗੀ, ਜਿੰਨਾ ਪੈਸਾ ਮੰਗਦੇ ਉਹਨਾਂ ਹੋਏਗਾ। ਇਹ ਨਹੀਂ ਰੋਕਣਾ ਕਿ ਬਰਸਾਤ ਪਵਾ ਕੇ ਵੇਚਣਾ, ਕਿਉਂਕਿ ਬਰਸਾਤ ਨੂੰ ਬੂਟਾ ਤੋਰਨਾ, ਬਰਸਾਤ ਨੂੰ ਇੰਨਾ ਇੰਨਾ ਬੂਟਾ ਵੱਧ ਜਾਂਦਾ ਜੀ ਇਹ।
ਠੀਕ ਹੈ ਜੀ।
ਜਿੱਦਾਂ ਹੁਣ ਇਹ ਤਾਂ ਬਹੁਤ ਵੱਧ ਜਾਣਾ ਜੀ ਨਾ, ਇੱਥੇ ਤਾਂ ਪੁੱਜ ਜਾਣਾ, ਕਿਉਂਕਿ ਬਰਸਾਤ 'ਚ ਤੁਰਨਾ ਬੂਟਾ ਇਹਨਾਂ ਪਾਣੀ 'ਚ ਚੜੀ ਜਾਣਾ, ਪਾਣੀ ਚੜੀ ਜਾਣਾ ਤਾਂ ਐਂ ਤੁਰਦਾ ਫੁੱਟਾਂ ਦੇ ਹਿਸਾਬ ਨਾਲ ਪਤਾ ਨਹੀਂ ਲੱਗਦਾ।
ਅੱਛਾ, ਇਹ ਬੂਟਾ ਇਹ ਬੂਟਾ ਵਧੂਗਾ ਜੀ ਬਰਸਾਤ ਤੋਂ ਬਾਅਦ।
ਤੁਸੀਂ ਕਹਿਣਾ ਇੰਨਾ ਬੂਟਾ ਤੁਰਦੇ ਨਹੀਂ ਹੈਗਾ। ਬਰਸਾਤ 'ਚ ਇੱਕ ਦੋ ਮਹੀਨੇ ਦੀ ਗੱਲ ਹੁੰਦੀ ਹੈ, ਦੋ ਮਹੀਨੇ ਦੇ ਵਿੱਚ ਵਿੱਚ ਬਹੁਤ ਬੂਟਾ ਤੁਰਦਾ।
ਬਸ ਸਾਉਣ ਦਾ ਮਹੀਨਾ ਜਿਹੜਾ ਆਪਾਂ ਕਹਿੰਦੇ ਵਿੱਚ ਗਰੋਥ ਕਰਦਾ ਵਧੀਆ।
ਹਾਂ, ਸਾਉਣ ਮਹੀਨਾ ਚ। ਹਾਂਜੀ ਹਾਂਜੀ।
ਤਾਂ ਇਹ ਪਾਪੂਲਰ ਦੀ ਭਾਈ ਖੇਤੀ ਹੈ।